ਜਿਹੜੀ ਮੌਤ ਡੈਣ ਨੇ ਕੁੱਲ ਦੁਨੀਆ ਨੂੰ ਖਾ ਲਿਆ, ਓਏ ਇੱਕ ਦਿਨ ਸੋਹਣਿਆ ਓਏ ਤੇਰੇ ਉੱਤੇ ਆਉਣੀ। ਓਏ ਤੇਰਾ ਓਏ ਜੀ ਨੀ ਕਰਨਾ ਆ ਭਰਿਆ ਮੇਲਾ ਛੱਡਣ ਨੂੰ, ਓਏ ਸੱਜਣਾ ਮਿੱਤਰ ਵੇੜੇ ਓਏ ਪਾ ਬੈਠਣਗੇ ਡਾਉਣੀ। ਓਏ ਸੌਣਾ ਗੱਦਿਆਂ ਤੇ ਤੇ ਚੋਨਾ ਰਬੜਿਆਂ ਦੀ, ਓਏ ਸੌਣਾ ਗੱਦਿਆਂ ਤੇ ਤੇ ਚੋਂਦੀਆਂ ਰੜਕ ਵੜਿਆਂ ਦੀ। ਓਏ ਇੱਕ ਦਿਨ ਤੇਰੀ ਓਏ ਗੋਇਆਂ ਲੱਕੜਾਂ ਦੀ ਵਿਛਾਉਣੀ। ਜਿਹੜੀ ਕੋਠੀ ਦੇ ਵਿੱਚ ਸੰਧੂਆ ਮੌਜਾਂ ਮਾਣੀਆਂ, ਓਏ ਤੇਰੀ ਲਾਸ਼ ਇੱਥੇ ਘੜੀ ਨਹੀਂ ਟਿਕਾਉਣੀ। ਓਏ ਇੱਕ ਦਿਨ ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ ਹੋ ਜੂ, ਉਹ ਭੈਣ ਭਰਾ ਸਭ ਤੇਰੇ ਪਾ ਬੈਠਣਗੇ ਛਾਉਣੀ। ਅੜਿਆ ਓਏ ਕਰ ਲੈ ਬੰਦਗੀ ਨੂੰ।